ਕਿ ਸਾਡੇ ਬਜ਼ੁਰਗ ਪਾਕਿਸਤਾਨ ਤੋਂ ਆ ਕੇ ਹੈਬੋਵਾਲ ਬੈਠੇ ਸੀਗੇ ਤੇ ਅਸੀਂ ਕਬਜ਼ੇ ਤੇ ਹੀ ਬੈਠੇ ਸੀ। ਉਹ ਜਿਹੜੀ ਰਜਿਸਟਰੀ ਕਰਵਾਈ ਤੇਈ ਸੌ ਗਜ ਮੇਰੀ, ਤੇਈ ਸੌ ਮੇਰੇ ਚਾਚੇ ਦੀ ਹੋਈ, ਇੱਕ ਸੌ ਇੱਕੀ ਟੋਟਲ ਸਾਡੇ ਪਿੰਡ ਦੀਆਂ ਹੋਈਆਂ। ਅਰੋੜਾ ਸਾਹਿਬ ਨੂੰ ਇੰਨੀਆਂ ਕੁ ਸੀਸਾਂ ਦਿੱਤੀਆਂ, ਉਹ ਸੀਸਾਂ ਨਾਲ ਹੀ ਅਰੋੜਾ ਸਾਹਿਬ ਨੇ ਇੰਨੀ ਲੀਡ ਕੀਤੀ। ਜਿੰਨੇ ਬਜ਼ੁਰਗ ਕਹਿੰਦੇ ਸੀ ਫਿਰ ਹਰੇਕ ਵਾਰੀ ਜਿਹੜਾ ਵੀ ਐਮ ਐਲ ਏ ਆਉਂਦਾ ਸੀ, ਸਾਨੂੰ ਇਹ ਕਹਿੰਦਾ ਸੀ ਵੀ ਮੈਨੂੰ ਵੋਟਾਂ ਪਾਓ, ਤੁਹਾਡਾ ਕੰਮ ਕਰਾਊਂਗਾ। ਅਰੋੜਾ ਸਾਹਿਬ ਨੇ ਵੋਟਾਂ ਪੈਣ ਤੋਂ ਮਹੀਨਾ ਇੱਕ ਪਹਿਲਾਂ ਸਾਡਾ ਕੰਮ ਕਰਾਤਾ, ਰਜਿਸਟਰੀਆਂ ਦੀ ਕਾਪੀਆਂ ਸਾਡੇ ਹੱਥਾਂ 'ਚ ਫੜਾਤੀਆਂ ਲੋਕਾਂ ਦੇ ਵੀ ਆਹ ਲਓ, ਤੁਹਾਡਾ ਕੰਮ ਕਰਾਤਾ। ਸਾਡੇ ਵਾਰਡ ਦੇ ਵਿੱਚ ਜਦੋਂ ਵੀ ਅਰੋੜਾ ਸਾਹਿਬ ਜਾਂਦੇ ਜੀ ਐ ਬਲੋਕ 'ਚ ਵੀ ਮੈਨੂੰ ਕੋਈ ਕੰਮ ਦੱਸੋ, ਤਾਂ ਉਹ ਲੋਕੀ ਕਹਿੰਦੇ ਵੀ ਸਾਡੇ ਕੰਮ ਇੰਨੇ ਹੋ ਗਏ, ਸਾਡਾ ਕੰਮ ਰਹਿ ਹੀ ਨਹੀਂ ਗਿਆ, ਸਾਰੇ ਕੰਮ ਹੋ ਗਿਆ। ਅਸੀਂ ਤਾਂ ਹੁਣ ਕਈ ਵਾਰੀ ਸੋਚਦੇ ਹਾਂ ਵੀ ਜਿਹੜੇ ਬਾਕੀ ਚਾਰ ਸਾਲ ਸਾਡੇ ਕਾਉਂਸਲਰ ਰਹਿ ਗਏ, ਅਸੀਂ ਕਿਹੜੇ ਕੰਮ ਕਰਾਂਗੇ, ਤੇ ਕਿ ਸਾਡੇ ਸਾਰੇ ਹੀ ਕੰਮ ਹੋ ਗਏ, ਕੰਮ ਸਾਡੇ ਵਾਰਡਾਂ 'ਚ ਕੋਈ ਹੈ ਹੀ ਨਹੀਂ ਹੈ। ਤੇ ਅੱਗੇ ਵੀ ਉਮੀਦ ਆ ਵੀ ਅਰੋੜਾ ਸਾਹਿਬ ਮੰਤਰੀ ਬਣਨਗੇ, ਬਹੁਤ ਵੱਡੇ ਮੰਤਰੀ ਬਣਨਗੇ ਤੇ ਸਾਡੇ ਲੁਧਿਆਣੇ ਦਾ ਕੀ ਪੰਜਾਬ ਦਾ ਹੀ ਧਿਆਨ ਰੱਖਣਗੇ ਤੇ ਬੁਲੰਦੀਆਂ ਤੇ ਪੰਜਾਬ ਨੂੰ ਲੈ ਕੇ ਜਾਣਗੇ।
ਸਰ, ਬੰਦੇ ਜੇ ਕੰਮ ਕੀਤੇ ਤਾਂ ਜਨਤਾ ਜਨਾਰਦਨ ਜਿਹੜਾ ਤਾਜ ਆ ਅਰੋੜਾ ਸਿਰ ਤੇ ਰੱਖਿਆ ਜਾਂ ਤੁਹਾਡੀ ਸਪੋਰਟ ਦੇ ਨਾਲ ਵੀ ਜਨਤਾ ਨੂੰ ਕਿਸ ਤਰ੍ਹਾਂ ਮੈਸੇਜ ਦੇਣਾ ਚਾਹੁੰਦੇ ਹੋ, ਧੰਨਵਾਦ ਕਿੱਦਾਂ ਕਰਨਾ ਚਾਹੁੰਦੇ ਹੋ?
ਸਾਡੇ ਸਾਰੇ ਕੌਂਸਲਰਾਂ ਨੇ, ਸਾਡੇ ਜਿੰਨੇ ਚੇਅਰਮੈਨ ਨੇ, ਜਿੰਨੇ ਐਮ ਐਲ ਏ, ਜਿੰਨੇ ਮਿਨਿਸਟਰ ਲੱਗੇ, ਸਾਡੇ ਸਾਰਿਆਂ ਨੇ ਦਿਲੋਂ ਜ਼ੋਰ ਲਾਇਆ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ, ਤੇ ਸਾਡੇ ਮਤਲਬ VOTING ਦਾ ਘੱਟ ਹੋਣ ਦਾ ਕਾਰਨ ਇਹੀ ਸੀ ਵੀ ਗਰਮੀ ਬਹੁਤ ਜ਼ਿਆਦਾ ਸੀਗੀ, ਤੇ ਫਿਰ ਵੀ ਅਰੋੜਾ ਸਾਹਿਬ ਨੇ ਬਾਰਾਂ ਤੋਂ ਅਸੀਂ ਪਲੱਸ ਮਤਲਬ ਕਰਾਂਗੇ, ਜਿੱਤਾਂਗੇ ਜਿਹੜੇ ਵੀ ਅਰੋੜਾ ਸਾਹਿਬ ਨੇ।
ਜੀ ਸਰ, ਅੱਜ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਕਾਫੀ ਢੋਲ ਜਿਹੜੇ ਵੱਜ ਰਹੇ ਨੇ ਪਹਿਲੇ ਹੀ ਕਿ ਜਿੱਤ ਦੇ ਜਿਹੜੇ ਕਿ ਕਿਸ ਤਰ੍ਹਾਂ ਸਰ ਦੇਖਦੇ ਹੋ ਚੀਜ਼ ਨੂੰ ਜਿਹੜੀ ਆਪ ਦੀ ਜਿੱਤ ਹੋਈ ਹੈ?
ਸਾਡੀ ਜਿੱਤ ਜੀ, ਅਸੀਂ ਲੱਡੂ ਵੰਡੇ ਆ, ਭੰਗੜੇ ਪਾਏ ਆ, ਸਾਡੇ ਸਾਰੇ ਵਾਲੇ ਖੁਸ਼ੀਆਂ ਮਨਾ ਰਹੇ ਆ। ਅਰੋੜਾ ਸਾਹਿਬ ਨੇ ਓਪਨ ਜੀਪ ਲੈ ਕੇ ਜਾ ਰਹੇ ਆ, ਉਹ ਤੋਂ ਖਾਲਸਾ ਖਾਲਸਾ ਤੋਂ ਭੰਗੜੇ ਪਾਉਂਦੇ ਤੇ ਨਾਅਰੇ ਲਾਉਂਦੇ ਅਰੋੜਾ ਸਾਹਿਬ ਦੇ ਅਸੀਂ ਉਹਨਾਂ ਦੇ ਘਰ ਲੈ ਕੇ ਆਵਾਂਗੇ ਜੀ।
Thank you, thank you.
ਵਧਾਈਆਂ ਤੁਹਾਨੂੰ ਬਹੁਤ ਬਹੁਤ, ਵਧਾਈਆਂ ਬਹੁਤ ਬਹੁਤ।
अब सौंप दिया इस जीवन का सब भार तुम्हारे हाथों में है, जीत तुम्हारे हाथों में है, हार तुम्हारे हाथों में।
ਵਧਾਈਆਂ ਬਹੁਤ ਬਹੁਤ, ਬਹੁਤ ਬਹੁਤ ਵਧਾਈਆਂ। ਮੈਂ ਮਿਲਦਾ, ਮੈਂ ਨਾ ਕਿਤੇ ਬੈਠਾ, ਮੈਂ ਕਰਾਂ। ਬਹੁਤ ਬਹੁਤ ਵਧਾਈਆਂ।
ਪਾਵਨ ਵਾਲਮੀਕੀ ਨਿਤਨੇਮ ਦੇ ਇਹ ਸ਼ਲੋਕ ਜਿਹਦੇ ਚ ਕਹੀ ਗਈ ਹੈ ਕਿ ਅਸੀਂ ਤੁਹਾਨੂੰ ਸਮਰਪਿਤ ਕਰ ਦਿੱਤਾ ਆਪਣੇ ਆਪ ਨੂੰ ਪਰਮਾਤਮਾ, ਵੀ ਹੁਣ ਸਾਡੀ ਜਿੱਤ ਔਰ ਹਾਰ ਤੁਹਾਡੇ ਹੱਥ ਹੈ। ਇੱਕ ਸੱਚੇ ਸੁੱਚੇ ਬੰਦੇ ਨੇ ਹਰ ਇੱਕ ਧਰਮ ਦਾ ਸਤਿਕਾਰ ਕੀਤਾ, ਚਾਹੇ ਉਹ ਸਿੱਖ ਸੀ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਮੁਸਲਿਮ ਸੀ, ਚਾਹੇ ਉਹ ਈਸਾਈ ਸੀ। ਸੋ ਇਸ ਕਰਕੇ ਐਸੇ ਬੰਦੇ ਨੂੰ ਮੌਕਾ ਲੁਧਿਆਣੇ ਸ਼ਹਿਰ ਦੇ ਵਾਸੀਆਂ ਨੇ, ਵੈਸਟ ਕਨਸਟੀਚੁਐਂਸੀ ਦੇ ਵਾਸੀਆਂ ਨੇ ਦਿੱਤਾ, ਜਿਹਦੇ 'ਚ ਬਹੁਤ ਵੱਡਾ ਅਹਿਮ ਯੋਗਦਾਨ ਮੇਰੇ ਵੱਡੇ ਵੀਰ ਕਾਲਾ ਘੁੰਮਣ ਜੀ, ਦਵਿੰਦਰ ਘੁੰਮਣ ਜੀ ਜਿਹੜੇ ਨਾਮ ਨਾਲ ਜਿਹੜੇ ਮਸ਼ਹੂਰ ਨੇ, ਉਹਨਾਂ ਵੱਲੋਂ ਵਾਰਡ ਨੰਬਰ ਤਰੇਹਠ ਦੇ ਵਿੱਚ, ਵਾਰਡ ਨੰਬਰ ਪੈਂਹਠ ਦੇ ਵਿੱਚ ਵੀਰਾਂ ਨੇ ਪੂਰਾ ਜ਼ੋਰ ਲਗਾਇਆ। ਸੋ ਲੁਧਿਆਣੇ ਸ਼ਹਿਰ ਦਾ ਜਿਹੜਾ ਫਤਵਾ ਇਸ ਵਾਰ ਸੱਚ ਔਰ ਝੂਠ ਦੀ ਲੜਾਈ ਦੇ ਵਿੱਚ ਕਹਿੰਦੇ ਹੰਕਾਰ ਔਰ ਪਿਆਰ ਦੀ ਲੜਾਈ ਦੇ ਵਿੱਚ, ਸਤਿਕਾਰ ਔਰ ਪਿਆਰ ਦੀ ਲੜਾਈ ਦੇ ਵਿੱਚ ਇੱਕ ਐਸੇ ਬੰਦੇ ਨੂੰ ਫਤਵਾ ਦੇ ਕੇ ਵੀ ਨਹੀਂ, ਹੁਣ ਤੇਰੀ ਇਸ ਲੁਧਿਆਣੇ ਸ਼ਹਿਰ ਨੂੰ ਜ਼ਰੂਰਤ ਨਹੀਂ ਹੈ, ਵੀ ਤੁਸੀਂ ਆਪਣਾ ਜਾ ਕੇ ਕੋਈ ਹੋਰ ਕਾਰੋਬਾਰ ਕਰੋ ਜਾਂ ਫਿਰ ਸੰਨਿਆਸ ਲਓ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਲੁਧਿਆਣੇ ਦੇ ਸਾਰੇ ਹੀ ਜਿਹੜੇ ਸੂਝਵਾਨ ਵੋਟਰ ਵੈਸਟ ਕਨਸਟੀਚੁਐਂਸੀ ਦੇ ਸੀਗੇ ਵੀ ਤੁਸੀਂ ਜਿਹੜਾ ਐਡਾ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਮਾਣਯੋਗ ਅਰੋੜਾ ਸਾਹਿਬ ਨੂੰ, ਮੇਰੇ ਵੱਡੇ ਵੀਰ ਕਾਲਾ ਘੁੰਮਣ ਜੀ ਨੂੰ ਮਜ਼ਬੂਤ ਕਰਕੇ ਦਿੱਤਾ, ਮੈਂ ਤੁਹਾਡਾ ਸਾਰਿਆਂ ਦਾ ਹੀ ਕੋਟੀ ਕੋਟੀ ਧੰਨਵਾਦ ਕਰਦਾ, ਕਿਉਂਕਿ ਸ਼ਬਦ ਨਹੀਂ ਹੈ ਬੋਲਣ ਨੂੰ। ਅੱਜ ਖੁਸ਼ੀ ਏਡੀ ਆ, ਉਲਾਸ ਇੰਨਾ ਵੀ ਸਮਝ ਨਹੀਂ ਆ ਰਿਹਾ ਅਸੀਂ ਕਿਵੇਂ ਸੈਲੀਬ੍ਰੇਸ਼ਨ ਕਰੀਏ। ਮਨ ਐਡਾ ਗਦਗਦਾ, ਰੋਣ ਨੂੰ ਵੀ ਦਿਲ ਕਰ ਰਿਹਾ, ਹੱਸਣ ਨੂੰ ਵੀ ਦਿਲ ਕਰ ਰਿਹਾ, ਨੱਚਣ ਨੂੰ ਵੀ ਦਿਲ ਕਰ ਰਿਹਾ। ਵੱਡੇ ਵੀਰ ਨਾਲ ਬੈਠੇ ਆ, ਇਹਨਾਂ ਨੇ ਐਡਾ ਕੁ ਹੌਸਲਾ ਦਿੱਤਾ, ਐਡਾ ਕੁ ਵਧੀਆ ਵੋਟਾਂ ਨੂੰ ਗਾਈਡ ਕੀਤਾ ਕਿ ਵਾਰਡ ਨੰਬਰ ਤਰੇਹਠ ਦਾ ਕੱਲਾ ਕੱਲਾ ਵੋਟਰ ਦੀ ਇਹੀ ਆਵਾਜ਼ ਸੀ ਕਿ I am Sanjeev Arora. ਹਰ ਬੰਦਾ ਇਹੀ ਕਹਿੰਦਾ ਸੀ ਕਿ ਮੈਂ ਸੰਜੀਵ ਅਰੋੜਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਸ਼੍ਰੀ ਰਾਮ, ਸਲਾਮ ਵਾਲੇਕੁਮ।
ਜਿੱਤ ਜਿਹੜੀ ਹੈ ਉਹ ਬਹੁਤ ਇਤਿਹਾਸਿਕ ਜਿੱਤ ਹੈ ਔਰ ਲੋਕਾਂ ਦੀ ਜਿੱਤ ਹੈ। ਜਿਹੜੇ ਇਲਾਕੇ ਦੇ ਲੋਕ ਆ, ਵੋਟਰ ਆ, ਵੋਟਰਾਂ ਦੀ ਜਿੱਤ ਹੈ। ਪਾਰਟੀ ਦੇ ਕੰਮਾਂ ਦੀ, ਭਗਵੰਤ ਮਾਨ ਜੀ ਦੇ ਕੰਮਾਂ ਦੀ ਵੀ ਜਿੱਤ ਹੈ। ਨਾਲੇ ਜਿਹੜੇ ਵੀ ਇਹ ਮਿ- ਮਿੱਠ ਬੋਲੜੇ ਆ, ਸਾਰਿਆਂ ਦੇ ਨਾਲ ਵਿਚਰ ਕੇ ਵਧੀਆ ਤਰੀਕੇ ਦੇ ਨਾਲ ਗੱਲਬਾਤ ਕਰਦੇ ਆ, ਇਹਨਾਂ ਦੀ ਇਹ ਇਹੀ ਇੱਕ ਪਹਿਚਾਣ ਹੈ ਇੱਥੇ। ਕੰਪੈਰੀਜ਼ਨ ਇਹ ਹੋ ਗਿਆ ਕਿ ਉਹ ਬੰਦਾ ਥੋੜ੍ਹਾ ਉਹ ਘਮੰਡੀ ਟਾਈਪ, ਸਿਰ ਦੇ ਵਿੱਚ ਸਰੀਆ ਪਿਆ, ਗੱਲ ਤਰੀਕ ਠੀਕ ਢੰਗ ਦੇ ਨਾਲ ਲੋਕਾਂ ਦੇ ਨਾਲ ਕਰਨੀ ਕੋਈ ਨਹੀਂ, ਇਸ ਕਰਕੇ ਲੋਕਾਂ ਨੇ ਉਹਨੂੰ ਨਕਾਰ ਦਿੱਤਾ। ਉਹ ਉਹ ਸਮਝਣਾ ਚਾਹੀਦਾ ਲੀਡਰ ਠੀਕ ਹੈ, ਅਸੀਂ ਉਹਨੂੰ ਨਕਾਰ ਦਿੰਦੇ ਕਿ ਲੀਡਰ ਨਹੀਂ ਹੈ, ਕੰਮ ਵੀ ਕਰਦਾ, ਲੇਕਿਨ ਬੋਲੀ ਬਾਣੀ ਤੋਂ ਜਿਹੜਾ ਨੁਕਸਾਨ ਉਹਨੂੰ ਹੋਇਆ ਹੈ ਨਾ, ਉਸਨੂੰ ਉਸ ਦੇ ਰਿਅਲਾਈਜ਼ ਹੋ ਗਿਆ, ਉਹਨੂੰ ਪਤਾ ਲੱਗ ਗਿਆ ਕਿ ਹਾਂ ਵੀ ਦੋ ਵਾਰੀ ਹਾਰ ਕੇ ਨਾ ਕਿ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਚਰਨਾ ਚਾਹੀਦਾ ਹੈ, ਵਰਕਰਾਂ ਦੇ ਨਾਲ ਕਿਸ ਤਰ੍ਹਾਂ ਮਿਲਣਾ ਚਾਹੀਦਾ ਹੈ, ਗੱਲਬਾਤ ਕਰਨੀ ਚਾਹੀਦੀ ਹੈ। ਇਸ ਕਰਕੇ ਅਸੀਂ ਬਹੁਤ ਹੀ ਖੁਸ਼ ਹਾਂ ਅਤੇ ਜਿਹੜੇ ਸੰਜੀਵ ਅਰੋੜਾ ਅਰੋੜਾ ਜੀ ਦੀ ਜਿੱਤ ਦੇ ਉੱਤੇ ਅਸੀਂ ਲੱਖ ਲੱਖ ਵਧਾਈ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਵੀ ਦਿੰਦੇ ਹਾਂ ਔਰ ਵਰਕਰਾਂ ਨੂੰ ਵੀ ਦਿੰਦੇ ਹਾਂ, ਵੋਟਰਾਂ ਨੂੰ ਵੀ ਦਿੰਦੇ ਹਾਂ।
ਜੀ। ਜਿਹੜੇ ਕੰਮ ਤਾਂ ਪਹਿਲੇ ਵੱਧ ਚੜ੍ਹ ਕੇ ਹੋ ਰਹੇ ਨੇ, ਹੁਣ ਜਿਹੜੇ ਹੁਣ ਵੱਧ ਚੜ੍ਹੇ ਕੰਮ ਹੋਰ ਕੀਤੇ ਜਾਣਗੇ।
ਹਾਂ ਹਾਂ ਹਾਂ, ਉਹ ਕੰਮ ਦੀ ਕੰਮ ਬਹੁਤ ਸਾਰੇ ਉਹਨਾਂ ਨੇ ਐਮ ਪੀ ਰਹਿੰਦਿਆਂ ਵੀ ਕੀਤੇ ਆ ਔਰ ਉਹ ਸਾਨੂੰ ਇਹਦੇ ਤੋਂ ਦਸ ਗੁਣਾ ਜ਼ਿਆਦਾ ਉਮੀਦ ਹੈ ਕਿ ਹੁਣ ਇਹ ਐਮ ਐਲ ਏ ਹੋ ਕੇ, ਮੰਤਰੀ ਜੀ ਮੰਤਰੀ ਬਣ ਕੇ ਅਤੇ ਕੰਮ ਕਰਨਗੇ, ਸਾਡੇ ਇਲਾਕੇ ਦਾ ਕਾ- ਕਾਫੀ ਸੁਧਾਰ ਕਰਨਗੇ।
ਲੋਕਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਜਿਹੜਾ ਵੱਡੀ ਗਿਣਤੀ ਜਿੱਤਾ?
ਨਹੀਂ, ਅਸੀਂ ਤੇ ਲੱਖ ਲੱਖ ਵਧਾਈ ਦਿੰਦੇ ਹਾਂ, ਵੋਟਰਾਂ ਦਾ ਧੰਨਵਾਦ ਕਰ ਰਹੇ ਹਾਂ ਜਿਨ੍ਹਾਂ ਨੇ ਸਾਥ ਦਿੱਤਾ ਸਾਡਾ ਔਰ ਸੰਜੀਵ ਅਰੋੜਾ ਜੀ ਨੂੰ ਕਾਮਯਾਬ ਕੀਤਾ।
ਦੇਖੋ, ਵਰਕਰਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੈ, ਪਰ ਜਿਹੜਾ ਸਹਿਯੋਗ ਸੀਗਾ ਸਾਨੂੰ ਲੀਡਰਾਂ ਦਾ ਨਾਲ ਉਹ ਬਹੁਤ ਵੱਡਾ ਸੀ ਔਰ ਪਬਲਿਕ ਨੇ ਜਿਹੜਾ ਫਤਵਾ ਦਿੱਤਾ ਸਰਕਾਰ ਦੇ ਹੱਕ ਦੇ ਵਿੱਚ, ਕਿਉਂਕਿ ਜਿਹੜੀ ਸਰਕਾਰ ਹੈ ਹੁਣ ਇਸ ਵਾਰੀ ਬਹੁਤ ਕੰਮਾਂ ਦੇ ਮੂਡ 'ਚ ਸੀ, ਜਿਹੜਾ ਨਸ਼ਿਆਂ ਵਿਰੁੱਧ ਯੁੱਧ।
ਔਰ ਬਹੁਤ ਸਾਰੇ ਇਹੋ ਜਿਹੇ ਫੈਕਟਰ ਸੀਗੇ ਜਿਹੜੇ ਕੰਮ ਕਰੇ ਨੇ, ਔਰ ਆਉਣ ਵਾਲੇ ਵਕਤ ਦੇ ਵਿੱਚ ਸਰਕਾਰ ਹੋਰ ਬਹੁਤ ਚੰਗੇ ਤਰੀਕੇ ਨਾਲ ਕੰਮ ਕਰੇਗੀ, ਤਾਂ ਜੋ ਜਿਹੜੀਆਂ ਸਤਾਈ ਦੀਆਂ ਇਲੈਕਸ਼ਨਾਂ ਨੇ ਉਹ ਅੱਜ ਤੋਂ ਹੀ ਆ ਸਾਡੇ ਵਰਕਰ ਜਿਹੜੇ ਉਹ ਤਿਆਰੀ 'ਚ ਨੇ ਜੀ।
ਜੀ, ਜਿੱਤ ਦਾ ਸਰ ਕੀ ਕਾਰਨ ਮੰਨਦੇ ਹੋ?
ਦੇਖੋ, ਮੈਂ ਕਹਿੰਦਾ ਅਰੋੜਾ ਸਾਹਿਬ ਦੀ ਮਿਹਨਤ ਹੈ ਜੀ, ਜਿਹੜੇ ਰਾਜ ਸਭਾ ਤੋਂ ਆ ਕੇ ਇੱਕ ਸਾਡੀ ਵਿਧਾਨ ਸਭਾ ਦੀ ਸੀਟ ਜਿੱਤਣੀ ਔਰ ਇੰਨੀ ਮਿਹਨਤ ਕਰਨੀ, ਇਹ ਤਾਂ ਸਰ ਜਿੱਤ ਦਾ ਸਿਹਰਾ ਪਬਲਿਕ ਦੇ ਸਿਰ ਤੇ ਆ।
ਜੀ।
ਪਬਲਿਕ ਨੇ ਇੱਕ ਦੁਬਾਰਾ ਫੇਰ ਸਾਡੇ ਤੇ ਵਿਸ਼ਵਾਸ ਜਤਾਇਆ।
ਪਹਿਲੇ ਵੀ ਜਿਹੜਾ ਲੁਧਿਆਣੇ ਦੇ ਜਿਹਨੇ ਨਿਖਾਰ ਬਦਲੀ ਗਈ ਜਿਹੜੀ, ਹੁਣ ਅਰੋੜਾ ਸਾਹਿਬ ਆਉਣ ਨਾਲ ਕਾਫੀ ਜਿਹੜਾ ਚੇਂਜ ਹੋ ਗਿਆ, ਕੀਤਾ ਜਾਊ।
ਦੇਖੋ ਜੀ, ਬਹੁਤ ਵਧੀਆ ਹੋਇਆ ਵਾ ਲੁਧਿਆਣੇ ਵਾਸਤੇ, ਕਿਉਂਕਿ ਪਹਿਲਾਂ ਹੀ ਅਨਾਉਂਸ ਹੋ ਚੁੱਕਿਆ ਸੀ ਕਿ ਲੁਧਿਆਣੇ ਦੇ ਮਿਨਿਸਟਰ ਤਾਂ ਉਹ ਬਣਨ ਜਾ ਹੀ ਰਹੇ ਨੇ। ਔਰ ਇਹ ਹੈ ਵੀ ਸਾਡੇ ਵੈਸਟ ਦੀ ਤਾਂ ਖੁਸ਼ਕਿਸਮਤੀ ਹੈ ਵੀ ਉਹ ਬਹੁਤ ਜਿਹੜੇ ਵੱਡੇ ਲਾਰਜ ਸਕੇਲ ਦੇ ਉੱਤੇ ਵਰਕ ਜਿਹੜਾ ਕਰਨਗੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ ਤਹਿ ਦਿਲੋਂ।
ਵਿਰੋਧੀ ਵਿਰੋਧੀ ਪਾਰਟੀ ਨੂੰ ਕੀ ਮੈਸੇਜ ਦੋਗੇ?
ਵਿਰੋਧੀ ਪਾਰਟੀਆਂ ਤਾਂ ਜੀ ਸਿਰਫ ਐਵੇਂ ਰੋਲਾ ਪਾ ਰਹੀਆਂ ਸੀਗੀਆਂ, ਤੁਹਾਡੇ ਸਾਹਮਣੇ ਆ ਉਹ ਜੋ ਕੁਝ ਉਹਨਾਂ ਨੇ ਕਰਿਆ ਵਾ, ਲੜਾਈਆਂ ਝਗੜਿਆਂ ਤੇ ਇੱਕ ਦੂਜੇ ਤੋਂ ਦੁਸ਼ਮਣਬਾਜ਼ੀ ਤੋਂ ਬਿਨਾਂ ਕੁਝ ਨਹੀਂ ਕਰਿਆ ਉਹਨਾਂ ਨੇ। ਔਰ ਇਹ ਲੋਕਾਂ ਨੇ, ਪਬਲਿਕ ਨੇ ਦੱਸ ਦਿੱਤਾ ਵੀ ਜਿਹੜੀ ਆ ਸੱਚਾਈ ਹੈ, ਜੋ ਸੱਚ ਹੈ, ਇੱਕ ਇਮਾਨਦਾਰ ਬੰਦਾ ਔਰ ਇਮਾਨਦਾਰ ਚਿਹਰਾ ਔਰ ਇੱਕ ਬਹੁਤ ਹੀ ਸੁਲਝੇ ਹੋਏ ਇਨਸਾਨ, ਉਹ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਜੀ।
ਦੋ ਹਜ਼ਾਰ ਸਤਾਈ ਦੀ ਵੀ ਜਿਹੜੀ ਸਰਕਾਰ ਤੁਹਾਡੀ ਆਮ ਆਦਮੀ ਪਾਰਟੀ ਦੀ ਆਊਗੀ,
ਬਿਲਕੁਲ ਆਏਗੀ ਜੀ, ਹੰਡਰਡ ਪਰਸੈਂਟ ਆਏਗੀ। ਅੱਜ ਅਸੀਂ ਇੰਨੇ ਉਤਸ਼ਾਹ ਦੇ ਵਿੱਚ ਆ ਕਿ ਅਸੀਂ ਇਹ ਸਤਾਈ ਵਾਲੀ ਉਹ ਸਮਝ ਲਓ ਇਹ ਸਾਡਾ ਪਾਕਿਸਤਾਨ ਵਰਸਸ ਹਿੰਦੁਸਤਾਨ ਜਿਹੜਾ ਕ੍ਰਿਕਟ ਦਾ ਮੈਚ ਹੁੰਦਾ ਨਾ ਜੀ, ਉਹ ਅਸੀਂ ਅੱਜ ਸੈਮੀਫਾਈਨਲ ਜਿੱਤਿਆ ਔਰ ਫਾਈਨਲ ਸਤਾਈ ਵਾਲਾ ਜਿੱਤਾਂਗੇ।
ਜਨਤਾ ਜਨਾਰਦਨ ਨੂੰ ਕੀ ਮੈਸੇਜ ਦੋਗੇ? ਲਾ ਦੇ ਫਿਰ ਕੀ ਆ।
ਦੇਖੋ, ਮੈਂ ਤਾਂ ਪਬਲਿਕ ਨੂੰ ਇਹੀਓ ਮੈਸੇਜ ਦਊਂਗਾ ਵੀ ਤੁਸੀਂ ਜਿਸ ਤਰ੍ਹਾਂ ਅੱਜ ਹੀ ਸਾਡੇ ਤੇ ਵਿਸ਼ਵਾਸ ਉਠਾਇਆ, ਅਸੀਂ ਤੁਹਾਡੀਆਂ ਉਮੀਦਾਂ ਦੇ ਉੱਤੇ ਸਾਡੀ ਪਾਰਟੀ ਜਿਹੜੀ ਖਰੀ ਉਤਰੂਗੀ। ਜਿਹੜੀਆਂ ਕੋਈ ਕਮੀਆਂ ਜਾਂ ਜਿਹੜੀਆਂ ਕੋਈ ਗਰੰਟੀਆਂ ਰਹਿ ਗਈਆਂ ਨੇ, ਆਉਣ ਵਾਲੇ ਟਾਈਮ 'ਚ।
ਵਧਾਈ ਦੇਣ ਪਹੁੰਚੇ ਹੋਣਾ ਹੈ ਸਰ।
ਬਹੁਤ ਬਹੁਤ ਵਧਾਈਆਂ ਹੋਣ ਜੀ। ਅੱਜ ਦਾ ਦਿਨ ਬਹੁਤ ਹੀ, ਇਹੀ ਦਿਨ ਦਾ ਆਪਾਂ ਇੰਤਜ਼ਾਰ ਕਰ ਰਹੇ ਸੀਗੇ।
ਜੀ
ਇੰਨੇ ਵਧੀਆ ਇਨਸਾਨ ਨੇ, ਸਭ ਤੋਂ ਵੱਡੀ ਗੱਲ ਹੈ, he is a very very nice person who has come on the chair for our Ludhiana West.
ਜੀ Sir, ਪਹਿਲੇ ਵੀ ਕੰਮ ਹੋ ਰਹੇ ਨੇ, ਹੁਣ ਅਰੋੜਾ ਸਾਹਿਬ ਆ ਗਏ ਨੇ, ਹੁਣ ਵੱਧ ਚੜ੍ਹ ਕੇ ਕੰਮ ਜਿਹੜੇ ਕੀਤੇ ਜਾਣਗੇ।
ਤੇ
ਸਰ, ਕੰਮਾਂ ਦਾ ਵੀ ਦੇਖਦੇ ਹੋ ਸਰ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਆਮ ਆਦਮੀ ਪਾਰਟੀ ਜਿਹੜੀ ਪੂਰਾ ਜ਼ੋਰ ਕਰ ਰਹੀ ਹੈ, ਲ- ਕੰਮਾਂ ਤੇ ਧਿਆਨ ਦੇ ਰਹੀ।
ਜ਼ਰੂਰ ਕਰੇਗੀ ਜੀ, ਅੱਗੇ ਵੀ ਕਰ ਰਹੇ ਸੀਗੇ ਤੇ ਕਾਫੀ ਕੁਝ ਇਹਨਾਂ ਨੇ ਕੀਤਾ ਵੀ ਹੈ ਇੱਧਰ ਸਾਊਥ ਸਿਟੀ ਵਾਲੇ ਪਾਸੇ ਜਾਂ ਹੋਰ ਵੀ ਕੰਮ ਇਹਨਾਂ ਨੇ ਕੀਤਾ ਹੈਗਾ। ਬੇਸਿਕਲੀ ਇਹ ਬੰਦੇ ਹੀ ਇੰਨੇ ਵਧੀਆ ਹੈਗੇ ਕਿ ਇਹਨਾਂ ਨੇ ਕੰਮ ਕਰਨਾ ਹੀ ਕਰਨਾ ਹੈਗਾ।
ਜੀ
Depends upon the person to person. ਤੇ being a nice person, he will do some good for the public.
ਜੀ sir, Arora ਜੀ Arora ਜੀ Sir, Arora ਜੀ ਨਾਲ ਹੋ ਤੁਸੀਂ, ਹਾਲੇ ਵੀ ਨਾਲ ਚੱਲ ਨਾਲ ਮੋਢੇ ਨਾਲ ਮੋਢਾ ਨਾਲ ਚੱਲ ਰਹੇ ਹੋ
We have faith on him. ਬਹੁਤ ਬਹੁਤ ਜੀ, we are waiting we are waiting for him. ਉਹ ਬਸ ਆਉਣ ਇੱਥੇ ਤੇ ਅਸੀਂ ਉਹਨਾਂ ਦਾ welcome ਕਰੀਏ। ਅਜੇ ਮੇਰੇ ਖਿਆਲ ਨਾਲ ਡੀਸੀ ਆਫਿਸ ਗਏ ਹੋਏ ਨੇ, ਕੁਝ some formalities and those things.
ਜੀ। Sir, ਇਹ ਅੱਜ ਹੀ ਜਿੱਤ ਨੂੰ ਦੇਖਦੇ ਹੋ, ਦੋ ਹਜ਼ਾਰ ਸਤਾਈ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੀ ਆਊ?
ਤੇ ਜੀ ਜੀ ਜ਼ਰੂਰ ਆਉਣੀ ਚਾਹੀਦੀ ਹੈ ਜੀ। ਅਜੇ ਵੀ ਦੇਖੋ, ਅਪ ਐਂਡ ਡਾਊਨ ਵੀ ਹੁੰਦੇ ਨੇ, ਅਜੇ ਵੀ ਉਹਨਾਂ ਕੋਲ ਟਾਈਮ ਹੈਗਾ, still two years more and they are working to their best. ਤੇ ਮੇਰੇ ਸ- ਮੇਰੇ ਖਿਆਲ ਨਾਲ ਕੋਈ ਐਸੀ ਆਪੋਜੀਸ਼ਨ ਪਾਰਟੀ ਨਹੀਂ ਜਿਹੜੀ ਇਹਦੇ ਸਾਹਮਣੇ ਖੜ ਸਕੇ, because this is a very, ਸਭ ਤੋਂ ਵੱਡੀ ਪਲੱਸ ਪੁਆਇੰਟ ਹੈ, this is a very secular party.
ਜੀ ਜੀ
ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਹਦੇ 'ਚ ਸਾਰੇ ਮੈਂਬਰ ਹੈਗੇ ਹੈ, ਕੋਈ ਇਹਦੇ ਜਾਤ ਪਾਤ ਨਹੀਂ ਹੈਗਾ।
ਪਲੱਸ ਜੀ ਦੇਖੋ, ਜਿੰਨੇ ਵੀ ਆਪਣੇ ਕੇਜਰੀਵਾਲ ਜੀ ਤੇ ਜਿੰਨੇ ਵੀ ਸਮਝ ਲਓ ਉੱਥੇ ਜਿੰਨੇ ਵੀ ਉਹਨਾਂ ਤੇ ਲੱਗੇ ਇਲਜ਼ਾਮ ਵਗੈਰਾ, ਮੇਰੇ ਖਿਆਲ ਨਾਲ ਉਹ ਸਾਰੇ ਬੇਬੁਨਿਆਦ ਇਲਜ਼ਾਮ ਸੀਗੇ ਸਭ ਉਹ, I think all politically motivated.
ਸਭ ਫੇਕ, ਸਭ ਫੇਕ। ਜਨਤਾ ਜਨਾਰਦਨ ਨੂੰ ਕਿਸ ਤਰ੍ਹਾਂ ਧੰਨਵਾਦ ਕਰੋਗੇ ਜਿਹੜੀ ਵੱਡੀ ਜਿੱਤ ਨਾਲ ਜਿਤਾਇਆ?
ਤੇ ਬਹੁਤ ਵਧੀਆ ਕੀਤਾ ਜੀ। ਵੀ are very happy ਕਿ ਸਾਰੇ ਜੀ ਪਬਲਿਕ ਜਿਹੜੀ ਹੈ, ਸਾਰੇ ਨਾਲ ਰਲ ਕੇ ਸਾਰਿਆਂ ਨੇ ਬਹੁਤ ਹੀ ਸਹਿਯੋਗ ਕੀਤਾ। ਸਾਡੇ ਵੀ ਵਾਰਡ, ਮੈਂ ਬੀ ਆਰ ਐਸ ਨਗਰ ਰਹਿੰਦਾ, ਬੀ ਆਰ ਐਸ ਨਗਰ ਸੀ ਬਲਾਕ, ਤੇ ਸਾਡੇ ਸੀ ਬਲਾਕ ਵਿੱਚ ਵੀ ਅਸੀਂ ਬਹੁਤ ਹੀ ਮਿਹਨਤ ਕੀਤੀ ਸੀ।
ਜੀ
ਉੱਥੇ ਅਸੀਂ ਆਪਣੇ ਏਰੀਆ ਵਿੱਚ ਵੀ ਕਾਫੀ ਬੰਦੇ, ਬਾਕੀ ਵੀ ਚਲੋ ਸਾਰੇ ਹੀ, ਤੇ VOTING ਵੀ ਚਲੋ ਓਵਰਆਲ ਬੜੀ ਘੱਟ ਹੋਈ ਹੈ, ਨੀਅਰ ਅਬਾਊਟ ਪੰਜਾਹ ਪਰਸੈਂਟ VOTING ਹੋਈ ਹੈ, ਤੇ ਕਿਉਂਕਿ ਧੁੱਪ ਵਗੈਰਾ ਕਾਫੀ ਸੀਗੀ। ਓਵਰਆਲ ਚਲੋ ਫਿਰ ਵੀ ਬਹੁਤ ਅੱਛੀ ਵੋਟ ਮਿਲੀ ਹੈ ਇਹਨਾਂ ਨੂੰ, ਤੇ ਵੀ ਹੋਪ ਹੀ ਮਤਲਬ he is a nice person and we are very happy.
ਇਹ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ ਸੀਗਾ।
ਜੀ
ਹੁਣ ਇੱਕ ਤਰ੍ਹਾਂ ਦਾ ਇਹ ਕਲੀਅਰ ਹੋ ਚੁੱਕਾ ਵੀ ਆਉਣ ਵਾਲੀ ਸਰਕਾਰ ਜਿਹੜੀ ਆਪ ਪਾਰਟੀ ਦੀ ਆ ਰਹੀ ਹੈ।
ਜੀ
ਅਸੀਂ ਤਾਂ ਚਾਹੁੰਦੇ ਹਾਂ ਸੰਜੀਵ ਅਰੋੜਾ ਜੀ ਹੁਣ ਡਿਪਟੀ ਸੀਐਮ ਬਣ ਕੇ ਲੁਧਿਆਣੇ ਦੇ ਜਿਹੜੇ ਬਾਕੀ ਕੰਮ ਰਹਿੰਦੇ ਆ, ਉਹ ਸਾਰੇ ਪੂਰੇ ਕਰਾਉਣ। ਹੁਣ ਸਾਡਾ ਜਿਹੜਾ ਕਾਰੋਬਾਰ ਆ, ਤੁਹਾਨੂੰ ਪਤਾ ਡਿਵੈਲਪਰ ਦਾ, ਇਸ ਵੇਲੇ ਬੜੀਆਂ ਤਕਲੀਫਾਂ ਨੇ, ਇਹਦੀਆਂ ਬਹੁਤ ਮੁਸ਼ਕਿਲਾਂ ਆ ਰਹੀਆਂ ਨੇ।
ਜੀ ਜੀ
ਉਹ ਹੁਣ ਜਿੱਦਾਂ ਇਹ ਅੱਗੇ ਆਉਣਗੇ ਤਾਂ ਸਾਡਾ ਸਾਰੇ ਮਸਲੇ ਹੱਲ ਹੋ ਜਾਣਗੇ।
ਜੀ ਕੀ ਲੱਗਦਾ ਕਿ ਜਿਹੜੇ ਜਿਹੜੀ ਹੁਣ ਜਿਹੜੀ ਬਣੇ ਅਰੋੜਾ ਸਾਹਿਬ, ਜਿਹੜਾ ਕਿ ਲੁਧਿਆਣੇ ਜਿਹੜੇ ਖਾਦ ਬਦਲੀ ਜਾਊਗੀ, ਜਿਹੜਾ ਕਾਰੋਬਾਰ ਤੁਸੀਂ ਕਹਿ ਰਹੇ ਹੋ, ਕਾਰੋਬਾਰ ਤੋਂ ਜਿਹੜਾ ਹੁਣ ਤੇਜ਼ੀ ਮਿਲੂਗੀ ਦੇਖਣ ਨੂੰ ਕੋਈ ਚੱਕਰ?
ਤੇ ਬਾਕੀ ਨਹੀਂ, ਮੈਂ ਤਾਂ ਦੱਸ ਰਿਹਾ ਤੁਹਾਨੂੰ, ਤਿੰਨ ਸਾਲ ਤੋਂ ਵਪਾਰੀਆਂ ਦੀ ਸੁਣਵਾਈ ਜਿਹੜਾ ਥੋੜ੍ਹੀ ਘੱਟ ਹੋ ਰਹੀ ਸੀ, ਹੁਣ ਜਿਹੜਾ ਪੂਰੀ ਹੋਣ ਲੱਗ ਜੂਗੀ, ਕਿਉਂਕਿ ਉਹ ਆਪ ਵਪਾਰੀ ਨੇ, ਇੱਕ ਦੂਜੇ ਦਾ ਦੁੱਖ ਦਰਦ ਸਮਝਦੇ ਨੇ।
ਜੀ
ਇਸ ਲਈ ਉਮੀਦ ਤਾਂ ਹੈ ਵੀ ਹੁਣ ਜਿਹੜੇ ਅਗਲੇ ਦੋ ਸਾਲ ਨੇ, ਉਹ ਬੜੇ ਹੱਸਦੇ ਖੇਡਦੇ ਲੰਘਣਗੇ।
ਜੀ ਕੀ ਮੈਸੇਜ ਦੋਗੇ ਜਨਤਾ ਜਨਾਰਦਨ ਨੂੰ ਜਿਹੜਾ ਵੱਡੀ ਜਿੱਤ ਨਾਲ ਜਿਤਾਇਆ?
ਦੇਖੋ, ਮੈਂ ਤਾਂ ਵੈਸਟ ਦੇ ਲੋਕਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇੰਨਾ ਜ਼ੋਰ ਲਾਇਆ, ਜਿਨ੍ਹਾਂ ਨੇ ਇੱਕ ਵਧੀਆ ਸ਼ਰੀਫ ਇਨਸਾਨ ਨੂੰ ਅੱਜ ਅਸੈਂਬਲੀ 'ਚ ਪਹੁੰਚਾਇਆ, ਉਹ ਸਾਰਿਆਂ ਦਾ ਧੰਨਵਾਦ ਹੈ।
ਵੈਸਟ ਹਲਕੇ ਨੇ ਜੋ ਪਿਆਰ ਦਿੱਤਾ ਅੱਜ ਸ੍ਰੀ ਸੰਜੀਵ ਅਰੋੜਾ ਜੀ ਨੂੰ, ਅਸੀਂ ਵੈਸਟ ਹਲਕੇ ਦੇ ਵੋਟਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਰੁਤਬਾ ਦੇ ਕੇ ਵੱਡੀ ਲੀਡ ਨਾਲ ਸੰਜੀਵ ਅਰੋੜਾ ਜੀ ਨੂੰ ਜਿਤਾਇਆ।
ਜਿਸ ਤਰ੍ਹਾਂ ਦੀ ਮਿਹਨਤ ਕੀਤੀ ਗਈ ਸੀ, ਕਾਫੀ ਲੋਕ ਵੀ ਤੁਸੀਂ ਜੁਆਇਨ ਕਰਾਏ ਆਮ ਆਦਮੀ ਪਾਰਟੀ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ।
ਮੈਂ ਇਹ ਚੀਜ਼ ਨੂੰ ਕਹਾਂਗਾ ਵੀ ਜਿਹੜੇ ਲੋਕ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ, ਅਕਾਲੀ ਦਲ ਦੇ, ਉਹ ਕਾਂਗਰਸ ਦੇ ਉਹ ਵਰਕਰਸ ਆਏ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਜੁਆਇਨਿੰਗ ਕੀਤੀ ਤੇ ਦਿਨ ਰਾਤ ਮਿਹਨਤ ਕਰਕੇ ਸੰਜੀਵ ਅਰੋੜਾ ਜੀ ਨੂੰ ਵੋਟਾਂ ਪਵਾਈਆਂ। ਤੇ ਇੱਕ ਵਾਰੀ ਫਿਰ ਤੋਂ ਇਹ ਜਿਹੜਾ ਜਿੱਤ ਦਾ ਸਿਹਰਾ ਹੈਗਾ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਆਦਰਨੀय ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਕੰਮ ਕੀਤੇ ਆ। ਅੱਜ ਅਸੀਂ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਤੇ ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਨੂੰ ਜਿਹੜਾ ਪਾਣੀ, ਨਹਿਰੀ ਪਾਣੀ ਨਹਿਰੀ ਪਾਣੀ ਪਹਿਲੀ ਵਾਰੀ ਹੋਇਆ ਵੀ ਇਹ ਜਿਹੜਾ ਇਤਿਹਾਸਿਕ ਕੰਮ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਮੋਟਰਾਂ ਦੇ ਬਿੱਲ ਆਉਂਦੇ ਸੀ। ਅੱਜ ਕਿਸਾਨ ਖੁਸ਼ ਆ ਵੀ ਮੋਟਰ ਚੱਲਦੀ ਨਹੀਂ, ਨਹਿਰੀ ਪਾਣੀ ਆ ਗਿਆ ਜਿਹੜਾ ਕਿ ਤੀਹ ਸਾਲਾਂ ਤੋਂ ਬਾਅਦ ਆਇਆ।
ਸਰ, ਜਿਹੜੇ ਅਰੋੜਾ ਸਾਹਿਬ ਨੇ ਵਾਅਦੇ ਕੀਤੇ ਸੀ ਡੇਢ ਸਾਲ ਵਿੱਚ ਪੂਰੇ ਕੰਮ ਹੋਣਗੇ?
ਬਿਲਕੁਲ, ਜਿਹੜੇ ਅਰੋੜਾ ਜੀ ਨੇ ਵਾਅਦੇ ਕੀਤੇ ਸੀ ਵਿਕਾਸ ਦੇ, ਉਹ ਚਾਰ ਗੁਣਾ ਵ- ਵਧੀਆ ਕੰਮ ਕਰਨਗੇ, ਚਾਰ ਗੁਣਾ ਵਧੀਆ ਕੰਮ ਕਰਨਗੇ।
ਬਣਨ ਦਾ ਜਿਹੜਾ ਦਾਅਵਾ ਕੀਤਾ ਗਿਆ ਕਿ ਮਿਨਿਸਟਰ ਬਣਾਵਾਂਗੇ ਕੇਜਰੀਵਾਲ ਵੱਲੋਂ।
ਇਹ ਆਦਰਨੀय ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਸੁਪਰੀਮੋ ਆਮ ਆਦਮੀ ਪਾਰਟੀ, ਆਦਰਨੀय ਸੀਐਮ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਆਦਰਨੀय ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਜਿਨ੍ਹਾਂ ਨੇ ਮੰਤਰੀ ਬਣਾਉਣਾ, ਅਸੀਂ ਅਪੀਲ ਵੀ ਕਰਦੇ ਹਾਂ ਤਿੰਨਾਂ ਨੂੰ ਵੀ ਇਹਨਾਂ ਨੂੰ ਮੰਤਰੀ ਦੀ ਥਾਂ ਤੇ ਡਿਪਟੀ ਸੀਐਮ ਬਣਾਇਆ ਜਾਵੇ, ਤਾਂ ਕਿ ਲੁਧਿਆਣੇ ਨੂੰ ਕਦੇ ਡਿਪਟੀ ਸੀਐਮ ਨਹੀਂ ਮਿਲਿਆ। ਤੇ ਅਰੋੜਾ ਜੀ ਨੂੰ ਨਰਮ ਇਨਸਾਨ, ਸਰਲਤਾ ਭਾਵ ਰੱਖਣ ਰੱਖਣ ਵਾਲੇ ਅਰੋੜਾ ਜੀ ਨੂੰ ਡਿਪਟੀ ਸੀਐਮ ਬਣਾ ਕੇ ਲੁਧਿਆਣੇ ਦਾ ਵਿਕਾਸ ਹੋਊਗਾ, ਵੈਸਟ ਹਲਕੇ ਦਾ ਵਿਕਾਸ ਹੋਊਗਾ।
ਕਹਿੰਦੇ ਸੀ ਦਲਿਤ ਸਮਾਜ ਤੋਂ ਡਿਪਟੀ ਸੀਐਮ ਬਣਨਾ ਚਾਹੀਦਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ?
ਮਾਨਯੋਗ ਆਦਰਨੀ ਕੇਜਰੀਵਾਲ ਜੀ ਚਾਹੇ ਦਲਿਤ ਨੂੰ ਵੀ ਨਾਲ ਲੈ ਲਵੇ ਤੇ ਸੰਜੀਵ ਅਰੋੜਾ ਜੀ ਨੂੰ ਦੋ ਡਿਪਟੀ ਸੀਐਮ ਲਾ ਦੇਵੇ ਜੀ, ਦਲਿਤ ਸਮਾਜ ਦਾ ਵੀ ਮਾਨ ਵਧੂਗਾ, ਨਾਲ ਅਰੋੜਾ ਜੀ ਦਾ ਵੀ ਮਾਨ ਵਧੂਗਾ। ਇੱਕ ਦੀ ਥਾਂ ਤੇ ਦੋ ਡਿਪਟੀ ਸੀਐਮ ਲਾ ਦੇਣ। ਤੇ ਅਸੀਂ ਤਾਂ ਬੇਨਤੀ ਵੀ ਕਰਦੇ ਹਾਂ ਵੀ ਦੋ ਹੀ ਡਿਪਟੀ ਸੀਐਮ ਲਾ ਦੇਣ, ਇੱਕ ਦਲਿਤ ਸਮਾਜ ਦਾ ਲਾ ਦੇਵੇ, ਇੱਕ ਅਰੋੜਾ ਜੀ ਨੂੰ ਲਾ ਦੇਵੇ। ਜਿੱਥੇ ਅਰੋੜਾ ਜੀ ਦੀ ਗੱਲ ਕਰਦੇ ਹਾਂ, ਅਰੋੜਾ ਜੀ ਪੰਜਾਬ ਵਿੱਚ ਸਭ ਤੋਂ ਵੱਧ ਵਧੀਆ ਕੰਮ ਕਰਨਗੇ, ਹਲਕਾ ਵੈਸਟ ਵਿੱਚ ਕਰਨਗੇ, ਲੁਧਿਆਣੇ 'ਚ ਕਰਨਗੇ ਤੇ ਲੋਕਾਂ ਦਾ ਮਾਨ ਵਧੂਗਾ। ਹਲਕਾ ਵੈਸਟ ਦੇ ਲੋਕਾਂ ਦੀ ਅ, ਜਿਹੜੀ ਡਿਵੈਲਪਮੈਂਟ ਕਾਰਜ ਹੈਗੇ ਆ, ਉਹ ਜਲਦ ਤੋਂ ਜਲਦ ਪੂਰੇ ਹੋਣਗੇ।
ਕਹਿਣਾ ਕੁਛ ਵੀ ਨਹੀਂ ਚਾਹੁੰਦੇ। ਅੱਜ ਬਹੁਤ ਖੁਸ਼ੀ ਦਾ ਮਾਹੌਲ ਆ, ਜਿੱਦਾਂ ਵੀ ਬੈ- ਲੋਕਾਂ ਨੇ ਵੈਸਟ ਹਲਕੇ 'ਚ ਲੋਕਾਂ ਨੇ ਕਿਹਾ ਸੀ ਵੀ ਜ- ਵੀ ਆਉਣ ਵਾਲੇ ਟਾਈਮ 'ਤੇ ਸੰਜੀਵ ਅਰੋੜਾ ਨੂੰ ਜਿਤਾਵਾਂਗੇ। ਸੰਜੀਵ ਅਰੋੜਾ ਨੂੰ ਟਿਕਟ ਮਿਲੀ, ਉਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਕੰਮ ਕੀਤੇ ਔਰ ਪਬਲਿਕ ਨੂੰ ਭਰੋਸਾ ਵੀ ਲਾਇਆ ਵੀ ਇੰਨੇ ਕੁ ਮੈਂ ਕੰਮ ਕਰਾਊਂਗਾ ਵੈਸਟ ਹਲਕੇ 'ਚ ਜਿੰਨੇ ਕੰਮ ਨਹੀਂ ਹੋਇਆ। ਇਸ ਲਈ ਸਭ ਮੈਂ ਵੋਟਰ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਜੀਵ ਅਰੋੜਾ ਨੂੰ ਜਿਤਾਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਜਤਿੰਦਰਪਾਲ ਸਿੰਘ ਬੇਦੀ। ਭਾਜੀ, ਮੈਂ ਪਹਿਲਾਂ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਕਹਿੰਦਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਇਹ ਡਿਵੈਲਪਮੈਂਟ ਦੀ ਹੈ ਕਿ ਲੋਕਾਂ ਦੇ ਆਉਣ ਵਾਲੇ ਡਿਵੈਲਪਮੈਂਟ ਕਰਨਗੇ ਵੈਸਟ ਹਲਕੇ ਦੇ ਵਿੱਚ। ਠੀਕ।